ਅਗਨੀਵੀਰ ਯੋਜਨਾ ਅਤੇ ਨਸ਼ਿਆਂ ਨੂੰ ਲੈ ਕੇ ਅਸੀਂ ਖੜੇ ਹਾਂ ਇਸ ਵਕਤ ਡੇਰਾ ਬਾਬਾ ਨਾਨਕ ਦੀ ਮਾਰਕੀਟ ਵਿੱਚ ਔਰ ਕੁਝ ਦੁਕਾਨਦਾਰਾਂ ਕੋਲ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਹਦੇ ਬਾਰੇ ਕੀ ਸੋਚਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗਗਨਵੀਰ ਸਿੰਘ।
ਅਗਨੀਵੀਰ ਯੋਜਨਾ ਬਾਰੇ ਜਾਣਦੇ ਹੋ ਤੁਸੀਂ?
ਇਹ 4 ਸਾਲ ਚ ਭਰਤੀ ਤੇ ਬਾਅਦ ਚੋਂ ਰਿਟਾਇਰਮੈਂਟ।
ਕਿਵੇਂ ਦੀ ਯੋਜਨਾ ਲੱਗਦੀ ਤੁਹਾਨੂੰ?
ਬਹੁਤ ਮਾੜੀ, ਬਹੁਤ ਇਹਦੀ ਵਹੀਰ ਦਾ ਵਿਰੋਧ ਕਰਦੇ ਆਂ ਦਾ ਨੌਜਵਾਨਾਂ ਨਾਲ ਇਹ ਧੋਖਾ ਜੀ।
ਕਿਵੇਂ?
ਇਹ 18 ਚ ਭਰਤੀ, 22 ਚ ਰਿਟਾਇਰ, ਤੇ ਵਿਆਹ ਉਹਦਾ ਕਿੱਦਾਂ ਹੋਏਗਾ? ਕੀ ਕਹੋਗੇ ਵੀ ਬੱਚਾ ਰਿਟਾਇਰ ਹੋ ਕੇ ਆ ਗਿਆ? 73 ਸਾਲ ਵਾਲਾ ਰੁਜ਼ਗਾਰ ਤੇ 22 ਸਾਲਾਂ ਵਾਲਾ ਬੇਰੁਜ਼ਗਾਰ, ਇਹ ਧੋਖਾ ਜੀ।
ਇਹ ਯੋਜਨਾ ਬੰਦ ਹੋਣੀ ਚਾਹੀਦੀ ਹੈ ਜਾਂ ਚੱਲਦੀ ਰਹੇਗੀ?
ਅਸੀਂ ਤੇ ਮੰਗ ਕਰਦੇ ਹਾਂ ਜੀ ਵੀ ਇਹ ਯੋਜਨਾ ਨੂੰ ਰੱਦ ਕੀਤਾ ਜਾਏ ਤੇ ਆਰਮੀ ਦੀ ਉਸ ਤਰ੍ਹਾਂ ਹੀ ਭਰਤੀ ਜਿੱਦਾਂ ਰੂਟੀਨ 'ਚ ਚੱਲਦੀ ਹੈ, ਉਦਾਂ ਭਰਤੀ ਹੋਈ ਜਾਵੇ।
ਇੱਕ ਨਸ਼ੇ ਬਹੁਤ ਨੇ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਵਿੱਚ ਨਸ਼ਿਆਂ ਦੇ ਕਰਕੇ ਸਾਡਾ ਬਾਰਡਰ ਦਾ ਏਰੀਆ ਹੋਣ ਕਰਕੇ ਇੱਥੇ ਵੀ ਕਾਫੀ ਨਸ਼ੇ ਨੂੰ ਤੁਸੀਂ ਵੇਖਦੇ ਹੀ ਰਹਿੰਦੇ ਹੋ। ਉਹਦੇ ਬਾਰੇ ਕੀ ਸੋਚਦੇ ਹੋ ਵੀ ਨਸ਼ੇ
ਨਸ਼ਾ ਤੇ ਭਾਜੀ ਪ੍ਰਸ਼ਾਸਨ ਦੀ ਢਿੱਲ ਹੋਏਗੀ।
ਢਿੱਲ ਵਾ ਜਾਂ ਕੁਝ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਨਸ਼ੇ ਖਤਮ ਕਰਦੇ?
ਭਾਜੀ ਇਹ ਢਿੱਲ ਵੀ ਇਹ ਦਾਅਵਾ ਸਿਰਫ ਬਿਆਨਬਾਜ਼ੀ ਚੀਜ਼ ਹੈ ਜੀ। ਉਸਦਾ ਤੇ ਨਸ਼ਾ ਤੁਹਾਨੂੰ ਵੀ ਪਤਾ ਐਕਚੁਅਲੀ ਘਰ ਘਰ ਨਸ਼ਾ ਜੀ, ਹੋਮ ਡਿਲੀਵਰੀ ਹੋ ਰਹੀ ਹੈ, ਕੋਈ ਇਹਦੇ 'ਚ ਸਰਕਾਰ ਦਾ ਧਿਆਨ ਨਹੀਂ ਹੈਗਾ।
ਸਿੱਧੂ ਮੂਸੇਵਾਲੇ ਨੂੰ ਕਤਲ ਨੂੰ ਕਾਫੀ ਟਾਈਮ ਹੋ ਗਿਆ ਔਰ ਉਹਨੂੰ ਇਨਸਾਫ ਹਾਲੇ ਤੱਕ ਕਹਿੰਦੇ ਆ ਕਿ ਉਹਦੇ ਕਾਤਲ ਨਹੀਂ ਫੜੇ ਗਏ, ਉਹਦੇ ਮਾਪੇ ਹਾਲੇ ਵੀ ਸੜਕਾਂ ਦੇ ਉੱਤੇ ਪ੍ਰੋਟੈਸਟ ਕਰਦੇ ਫਿਰਦੇ ਆ। ਤੁਸੀਂ ਇਹਨੂੰ ਕਿੱਦਾਂ ਵੇਖਦੇ?
ਉਹ ਸਰ ਜੀ ਸਰਕਾਰ, ਮੈਂ ਤਾਂ ਕਹਿੰਦਾ ਵੀ ਪੁਲਿਸ ਪ੍ਰਸ਼ਾਸਨ ਦੀ ਇਹ 'ਚ ਨਾ ਕਾਮਯਾਬੀ ਹੈ ਵੀ ਇੱਕ ਐਡਾ ਵੱਡਾ ਸਿੰਗਰ ਹੋਏ, ਆਲ ਵਰਲਡ 'ਚ ਫੇਮਸ ਹੋਏ ਤੇ ਉਹਦੇ ਕਾਤਲ ਨਾ ਫੜੇ ਜਾਣ। ਇਹ 'ਚ ਸਰਕਾਰ ਦੀ ਨਾਕਾਮੀ ਹੈ।
ਨਾਕਾਮੀ। ਸੋ ਹਰ ਮੁੱਦੇ ਦੇ ਉੱਤੇ ਤੁਸੀਂ ਦੇਖਿਆ ਕਿ ਸਾਰੇ ਦੀ ਆਪਣੀ ਆਪਣੀ ਰਾਏ ਹੈ। ਅਸੀਂ ਕਿਤੇ ਹੋਰ ਚੱਲਦੇ ਹਾਂ, ਕਿਸੇ ਹੋਰ ਨਾਲ ਗੱਲਬਾਤ ਕਰਦੇ ਹਾਂ। ਅਸੀਂ ਇਸ ਵਕਤ ਖੜੇ ਹਾਂ ਡੇਰਾ ਬਾਬਾ ਨਾਨਕ ਦੀ ਪਲੇ ਗਰਾਊਂਡ ਦੇ ਵਿੱਚ, ਜਿੱਥੇ ਕਿ ਬਹੁਤ ਸਾਰੇ ਨੌਜਵਾਨ ਰੁਜ਼ਗਾਰ ਵਾਸਤੇ ਆਪਣੀ ਟ੍ਰੇਨਿੰਗ ਕਰਦੇ ਨੇ। ਅਸੀਂ ਗੱਲਬਾਤ ਕਰ ਲੈਣਾ, ਸਾਡੇ ਨਾਲ ਕੁਝ ਨੌਜਵਾਨ ਨੇ, ਉਹ ਇੱਥੇ ਟ੍ਰੇਨਿੰਗ ਕਰਕੇ ਹਟੇ ਨੇ ਔਰ ਸਾਡੇ ਨਾਲ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਹੈ ਜੀ?
ਸਰ ਗੁਰਪ੍ਰੀਤ ਸਿੰਘ।
ਅੱਛਾ, ਮੈਨੂੰ ਇਹ ਦੱਸੋ ਕਿ ਤੁਸੀਂ ਟ੍ਰੇਨਿੰਗ ਕਰਦੇ ਹੋ ਤੇ ਕਿੰਨੀ ਦੇਰ ਤੋਂ?
ਸਰ ਆਰਮੀ ਦਾ ਫਾਰਮ ਜਦੋਂ ਚਾਲੂ ਹੋਇਆ ਸੀ ਅਗਨੀਵੀਰ ਦੇ ਉਦੋਂ ਆਏ, ਕੋਈ ਮਹੀਨਾ ਡੇਢ ਮਹੀਨਾ ਹੋ ਗਿਆ।
ਅਗਨੀਵੀਰ। ਮੈਨੂੰ ਇਹ ਦੱਸੋ ਕਿ ਅਗਨੀਵੀਰ ਯੋਜਨਾ ਜਿਹੜੀ ਆ ਸਰਕਾਰ ਨੇ ਚਲਾਈ ਆ, ਉਹਨੂੰ ਕਿਵੇਂ ਵੇਖਦੇ ਹੋ?
ਹਾਂਜੀ ਸਰ, 4 ਸਾਲਾਂ ਦੀ ਕਰਤੀ ਆ, ਪਹਿਲਾਂ ਲੰਬੀ ਸੀ ਤੇ ਹੁਣ 4 ਸਾਲਾਂ ਦੀ ਕਰਤੀ ਆ ਸਰ, ਤੇ ਸਹੀ ਨਹੀਂ ਹੈਗੀ ਸਰ 4 ਸਾਲਾਂ ਵਾਲੀ। ਹੁਣ 4 ਸਾਲ ਲਾ ਕੇ ਅਸੀਂ ਕਿੱਥੇ ਧੱਕੇ ਖਾਵਾਂਗੇ? ਬਾਹਰ ਜੋਗੇ ਤੇ ਹੈਗੇ ਨਹੀਂ ਸਰ ਆਪਾਂ। ਹਾਂਜੀ।
ਤਾਂ ਪਰ ਫਿਰ ਵੀ ਤੁਸੀਂ ਟ੍ਰੇਨਿੰਗ ਕਰਨ ਆਏ ਹੋ, ਇਹਦੇ ਵਾਸਤੇ ਕੀ ਗੱਲ ਹੋ ਗਈ?
ਹਾਂਜੀ ਸਰ। ਸਰ ਮਜਬੂਰੀਆਂ ਇਦਾਂ ਘਰ ਦੀਆਂ ਕਈ ਗਰੀਬੀਆਂ ਹੁੰਦੀਆਂ। ਹਾਂਜੀ।
ਘਰ ਦੀ ਮਜਬੂਰੀ ਹੈ।
ਹਾਂਜੀ ਹਾਂਜੀ।
ਅਗਨੀਵੀਰ ਯੋਜਨਾ ਦੇ ਨਾਲ ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਜਦੋਂ ਬੰਦਾ ਰਿਟਾਇਰ ਹੋ ਜਾਏਗਾ, ਉਦੋਂ ਬਾਅਦ ਆ ਕੇ ਯੋਜਨਾ ਜਿਹੜੀ ਹੈ ਜੇ ਸਰਕਾਰ ਨੇ ਚਲਾਈ ਹੈ, ਪਰ ਜਦੋਂ ਇਹ ਆ ਜਾਏਗਾ ਉਸ ਤੋਂ ਬਾਅਦ ਕੀ ਕਰੇਗਾ ਜਦੋਂ ਰਿਟਾਇਰ ਹੋ ਕੇ ਆ ਜਾਏਗਾ?
ਹਾਂਜੀ ਸਰ ਕਰਨਾ ਕੀ ਫਿਰ, ਘਰੇ ਬਹਿਣਾ ਪੈਣਾ ਵਾ, ਕੁਝ ਕਰ ਤੇ ਸਕਦੇ ਨਹੀਂ। ਹਾਂਜੀ, ਤੇ 4 ਸਾਲਾਂ ਲਈ ਆ ਸਰ।
4 ਸਾਲਾਂ ਲਈ।
ਹਾਂਜੀ।
ਤੁਸੀਂ ਕਿਵੇਂ ਸੋਚਦੇ ਹੋ ਅਗਨੀਵੀਰ ਯੋਜਨਾ ਬਾਰੇ?
ਸਰ, ਮਜਬੂਰੀ ਆ, ਕਰਨਾ ਹੀ ਪੈਣਾ ਜੋ ਆ। ਹੁਣ ਬਾਹਰ ਤੱਕ ਤੇ ਜਾ ਨਹੀਂ ਸਕਦੇ, ਹੁਣ ਇਹੋ ਆਪਸ਼ਨ ਸਾਡੇ ਕੋਲ, ਇਹੋ ਕਰ ਸਕਦੇ ਹਾਂ। ਹਾਂਜੀ।
ਤੇ ਜਿਹੜੇ ਪੰਜਾਬ 'ਚ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਤੁਸੀਂ ਘਰੋਂ ਤੁਹਾਨੂੰ ਭੇਜਿਆ ਮਾਂ ਪਿਓ ਨੇ, ਇਹ ਚੰਗੀ ਸਿੱਖਿਆ ਵਾ ਕਿ ਤੁਸੀਂ ਜਾ ਕੇ ਗਰਾਊਂਡ ਤੇ ਟਾਈਮ ਬਿਤਾਉਂਦੇ ਹੋ, ਤੁਹਾਡੇ ਨਾਲ ਤੁਹਾਡੇ ਜਿਹੜੇ ਕੋਚ ਨੇ ਉਹ ਵੀ ਟਾਈਮ ਦਿੰਦੇ ਨੇ।
ਹਾਂਜੀ। ਹਾਂਜੀ।
ਚੰਗੀ ਗੱਲ ਆ, ਪਰ ਬਹੁਤ ਸਾਰੇ ਲੋਕ ਜਿਹੜੇ ਨਸ਼ਿਆਂ 'ਚ ਪੈ ਜਾਂਦੇ, ਉਹਦਾ ਕੀ ਕਾਰਨ ਵੇਖਦੇ ਹੋ?
ਨਸ਼ੇ ਜੇ ਜਿੱਦਾਂ ਵਿਹਲਾ ਬੰਦਾ ਸ਼ੈਤਾਨ ਦਾ ਘਰ ਜੇ, ਜਿੱਦਾਂ ਬੰਦਾ ਵੀ ਵਿਹਲਾ ਰਹਿ ਜਾਂਦਾ, ਕੰਮ ਖਰਾਬ ਹੋ ਜਾਂਦਾ। ਜਿੱਦਾਂ ਘਰੋਂ ਆਏ ਆ, ਘਰ ਤੋਂ ਆਣ ਕੇ ਇੱਦਾਂ ਰਨਿੰਗ ਲਾਈਦੀ ਆ। ਜੇ ਵਿਹਲੇ ਬਈਏ ਤਾਂ ਫਿਰ ਤਾਂ ਔਖਾ ਹੀ ਆ, ਨਸ਼ੇ ਪੈਂਦੇ ਨਸ਼ੇ।
ਤੇ ਇਹ ਜਿਹੜੀ ਟ੍ਰੇਨਿੰਗ ਲੈਂਦੇ ਹੋ, ਇਹ ਸਰਕਾਰ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ?
ਹਾਂਜੀ, ਸਰਕਾਰ ਵੱਲੋਂ ਫ੍ਰੀ ਆ ਜੀ, ਤਿੰਨ ਟਾਈਮ ਰੋਟੀ ਮਿਲਦੀ ਜੇ।
ਅੱਛਾ।
ਹਾਂਜੀ।
ਨਾਲ ਕੁਝ ਹੋਰ ਵੀ ਸਹੂਲਤ ਮਿਲਦੀ ਹੈ?
ਸਹੂਲਤ ਕਮਰੇ ਮਿਲੇ ਹਨ ਉੱਥੇ।
ਰਹਿਣ ਨੂੰ ਰਿਹਾਇਸ਼ ਮਿਲਦੀ ਹੈ ਔਰ ਖਾਣਾ ਮਿਲਦਾ?
ਹਾਂਜੀ, ਹਾਂਜੀ।
ਤੇ ਕੋਚ ਵਗੈਰਾ ਵੀ ਨੇ ਜਿਹੜੇ ਕਿ ਤੁਹਾਨੂੰ ਟ੍ਰੇਨਿੰਗ ਦਿੰਦੇ ਨੇ?
ਹਾਂਜੀ, ਟੀਚਰ ਵੀ ਆ। ਟੀਚਰ ਵੀ ਕਲਾਸ ਲਵਾਉਂਦੇ ਆ।
ਕਲਾਸ ਹੁੰਦੇ ਕਿੰਨੇ ਚਿਰ ਦੀ
9 ਤੋਂ 2 ਵਜੇ ਤੱਕ ਕਲਾਸ ਲੱਗਦੀ ਜੀ।
9 ਤੋਂ 2?
ਹਾਂਜੀ।
ਠੀਕ ਹੈ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਕੁਲਜੀਤ ਕੁਮਾਰ।
ਤੁਸੀਂ ਕਿਵੇਂ ਵੇਖਦੇ ਹੋ ਅਗਨੀਵੀਰ ਯੋਜਨਾ ਨੂੰ?
ਹਾਂਜੀ।
ਜਿਹੜੀ ਅਗਨੀਵੀਰ ਯੋਜਨਾ ਵਾ ਸਰਕਾਰ ਨੇ ਚਲਾਈ, ਤੁਹਾਨੂੰ ਕੀ ਲੱਗਦਾ, ਠੀਕ ਹੈ?
ਸਰ, ਉਹ ਮਜਬੂਰੀ ਹੁਣ ਵਧੀਆ ਉੱਦਾਂ ਉਹਨਾਂ ਦੀ ਕੱਢੀ, ਉੱਦਾਂ ਪਹਿਲਾਂ ਵਧੀਆ ਸੀ, ਉੱਦਾਂ ਪੂਰੀ ਹੀ ਰੈਗੂਲਰ ਸੀ ਪਹਿਲਾਂ, ਹੁਣ 4 ਸਾਲ ਕਰਤੀ, ਪਰ ਮਜਬੂਰੀ ਹੈ ਸਰ, ਕਰਨੀ ਤਾਂ ਪੈਣੀ।
ਘਰੇਲੂ ਮਜਬੂਰੀ।
ਹਾਂਜੀ।
ਪੰਜਾਬ ਦੇ ਨੌਜਵਾਨ ਨਸ਼ਿਆਂ 'ਚ ਪੈ ਜਾਂਦੇ ਨੇ, ਉਹ ਕਿਉਂ ਨਸ਼ਿਆਂ ਵਿੱਚ ਕਿਉਂ ਪਏ ਹੋਏ ਨੇ ਜਾਂ ਕੀ ਕਾਰਨ ਵੇਖਦੇ ਹੋ?
ਵਿਹਲੇ ਰਹਿਣ ਕਾਰਨ ਸਰ, ਤੇ ਨਸ਼ਿਆਂ 'ਚ ਨਹੀਂ ਪੈਣਗੇ, ਵਧੀਆ ਇੱਥੇ ਜ਼ਿੰਦਗੀ ਸਰ, ਜ਼ਿੰਦਗੀ ਬਣ ਜਾਂਦੀ ਇੱਥੇ ਸਰ ਆਣ ਕੇ।
ਤੇ ਜਿਹੜੀ ਟ੍ਰੇਨਿੰਗ ਲੈਂਦੇ ਹੋ, ਕਿੰਨੇ ਚਿਰ ਦੀ ਟ੍ਰੇਨਿੰਗ?
ਤੇ ਸਰ, 3-4 ਮਹੀਨੇ ਦੀ ਟ੍ਰੇਨਿੰਗ ਹੈਗੀ ਇੱਥੇ।
3-4 ਮਹੀਨੇ ਟ੍ਰੇਨਿੰਗ।
ਹਾਂਜੀ, ਵਧੀਆ ਦਿੰਦੇ ਕੋਚ ਵੀ ਵਧੀਆ ਸਰ, ਇੱਥੇ ਬਹੁਤ ਵਧੀਆ ਟ੍ਰੇਨਿੰਗ ਮਿਲਦੀ ਸਾਨੂੰ।
ਤੇ ਤੁਸੀਂ ਘਰਦਿਆਂ ਨੂੰ ਦੱਸਿਆ ਕਿ 4 ਮਹੀਨੇ ਦੀ ਨੌਕਰੀ ਕਰਨ ਵਾਸਤੇ ਜਿਹੜੀ?
ਘਰੇ ਪਤਾ।
ਘਰਦਿਆਂ ਨੂੰ ਪਤਾ?
ਹਾਂਜੀ।
ਫਿਰ ਵੀ ਉਹਨਾਂ ਨੇ ਭੇਜਿਆ ਕਿ ਤੁਸੀਂ ਜਾਓ ਤੇ 4 ਸਾਲ ਦੀ ਮਿਲਦੀ ਹੈ, 4 ਸਾਲ ਦੀ ਕਰ ਲਓ।
ਹਾਂਜੀ, ਦੱਸਿਆ ਸਰ ਘਰੇ, ਫਿਰ ਮਜਬੂਰੀ ਬੜੀ ਹੈ, ਇਸ ਕਰਕੇ ਨੌਕਰੀ ਕਰਨੀ ਪੈਣੀ ਹੈ ਸਰ। ਚਲੋ 4 ਸਾਲ ਦੀ ਕੋਈ ਗੱਲ ਨਹੀਂ ਆ, ਫਿਰ ਫਿਊਚਰ ਬਣ ਜਾਊਗਾ ਜੇ ਰੱਖ।
ਇੱਥੇ ਆ ਕੇ ਗਰਾਊਂਡ 'ਚ ਟਾਈਮ ਲਾਉਂਦੇ ਹੋ, ਵਕਤ ਦਿੰਦੇ ਹੋ ਔਰ ਆਪਣਾ ਸਰੀਰ ਵੀ ਸੰਭਾਲਿਆ ਤੇ ਨਸ਼ਿਆਂ ਤੋਂ ਵੀ ਦੂਰ ਹੋ।
ਹਾਂਜੀ ਸਰ। ਜਿੰਨੀ
ਜਿਹੜੇ ਲੋਕ ਨਸ਼ਿਆਂ 'ਚ ਪੈ ਜਾਂਦੇ?
ਉਹੀ ਸੰਦੇਸ਼ ਸਰ ਵੀ ਇੱਥੇ ਆਣ ਕੇ ਵਧੀਆ ਜ਼ਿੰਦਗੀ, ਇੱਥੇ ਨਸ਼ਿਆਂ ਤੋਂ ਦੂਰ ਪਦੇ ਰਹਿੰਦੇ ਸਰ, ਵਧੀਆ ਖਿਆਲ ਖੁਲ ਸਾਰਿਆਂ ਦਾ ਰੱਖਦੇ ਆ ਜਿਹੜੇ ਘਰੇ ਸਾਰਾ ਫਿੱਟ ਰਹਿੰਦਾ ਸਰ। ਹਾਂਜੀ।
ਇੱਕ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਪਿੱਛੇ।
ਹਾਂਜੀ ਸਰ।
ਹੁਣ ਇਲੈਕਸ਼ਨਾਂ ਦੇ ਦੌਰ ਆ ਤੇ ਉਹਦੇ ਕਰਕੇ ਬਹੁਤ ਸਾਰੇ ਮੁੱਦੇ ਉੱਠੇ ਹੋਏ ਨੇ।
ਹਾਂਜੀ। ਹਾਂਜੀ ਸਰ।
ਤੁਸੀਂ ਕਿਵੇਂ ਵੇਖਦੇ ਹੋ ਇਸ ਨੂੰ?
ਹੁਣ ਬਹਾ ਹੀ ਦਿੱਤਾ ਉਹਨਾਂ ਨੇ। ਹਾਂਜੀ, ਪਹਿਲਾਂ ਥੋੜਾ ਟਾਈਮ ਚੁੱਕਿਆ ਸੀ ਕਿ ਇਨਸਾਫ ਦਵਾਵਾਂਗੇ, ਤੇ ਹੁਣ ਕੋਈ ਨਾਂ ਹੀ ਨਹੀਂ ਰਹਿਣ ਦਿੱਤਾ ਵਿਚਾਰੇ ਦਾ। ਹਾਂਜੀ, ਇੱਕੋ ਬੇਨਤੀ ਆ ਜੀ, ਇਨਸਾਫ ਦਿੱਤਾ ਜਾਵੇ।
ਸਾਡੇ ਨਾਲ ਕੁਝ ਲੋਕ ਮੌਜੂਦ ਨੇ ਡੇਰਾ ਬਾਬਾ ਨਾਨਕ ਦੇ ਵਿੱਚ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਇਲੈਕਸ਼ਨ ਦੇ ਦੌਰ ਹੈ ਔਰ ਬਹੁਤ ਸਾਰੀਆਂ ਪਾਰਟੀਆਂ ਬਹੁਤ ਸਾਰੇ ਮੁੱਦੇ ਚੁੱਕ ਰਹੀਆਂ ਨੇ। ਅਗਨੀਵੀਰ ਦੀ ਯੋਜਨਾ, ਉਹਦੇ ਬਾਰੇ ਜਾਣਦੇ ਹੋ ਤੁਸੀਂ?
ਹਾਂਜੀ, ਅਗਨੀਵੀਰ ਜਿਹੜਾ ਉਹ ਸੈਂਟਰ ਸਰਕਾਰ ਨੇ 4 ਸਾਲ ਦਾ ਕਰ ਦਿੱਤਾ ਟੋਟਲ ਪ੍ਰੋਸੈਸ, ਜਿਹੜਾ ਬਹੁਤ ਨੁਕਸਾਨਦੇਹ ਆ ਯੁਵਾ ਪੀੜ੍ਹੀ ਵਾਸਤੇ। ਪਹਿਲਾਂ ਬੜਾ ਕਰੇਜ਼ ਹੁੰਦਾ ਸੀ ਕਿ ਆਰਮੀ ਦੀ ਭਰਤੀ ਵੇਖਣੀ ਆ, ਗਾਂਹ ਲਾਈਫ ਸੈੱਟ ਹੋ ਜਾਂਦੀ ਸਾਰਾ ਕੁਝ, ਤੇ ਹੁਣ ਤੇ 4 ਸਾਲ ਬਾਅਦ ਕੁਝ ਬੇਸ ਹੀ ਨਹੀਂ ਆ। ਥੋੜ੍ਹੇ ਚਿਰ ਪਹਿਲਾਂ ਹੀ ਇੱਥੇ ਮੁੰਡਾ ਇੱਕ ਸ਼ਹੀਦ ਹੋਇਆ ਸੀ, ਉਹਨੂੰ ਸ਼ਹੀਦੀ ਦਾ ਦਰਜਾ ਹੀ ਨਹੀਂ ਮਿਲਿਆ, ਤੇ ਬਹੁਤ ਨੁਕਸਾਨ ਹੈ ਇਹ ਚੀਜ਼ ਦਾ। ਮੈਂ ਤੇ ਸੈਂਟਰ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਅਗਨੀਵੀਰ ਬੰਦ ਕਰ ਦਿੱਤੀ ਜਾਏ, ਪਹਿਲਾਂ ਵਾਂਗ ਆਰਮੀ ਰੈਗੂਲਰ ਕਰ ਦਿੱਤੀ ਜਾਏ। ਧੰਨਵਾਦ।
ਨੁਕਸਾਨ ਕੀ ਨੇ ਇਹਦੇ, ਕੀ ਵੇਖ?
ਨੁਕਸਾਨ ਇਹ ਕਿ 4 ਸਾਲ ਤੋਂ ਬਾਅਦ ਬੱਚੇ ਕਰਨਗੇ ਕੀ? ਚਾਹੇ ਪੈਸੇ ਵੀ ਮਿਲ ਜਾਣ ਥੋੜ੍ਹੇ ਬਹੁਤੇ, ਉਸ ਤੋਂ ਬਾਅਦ ਨਾ ਉਹਨਾਂ ਦੀ ਕੋਈ ਪੈਨਸ਼ਨ ਆ, ਨਾ ਕੋਈ ਸਰਕਾਰੀ ਸਹੂਲਤ, ਮੈਡੀਕਲ ਸੇਵਾ ਖਤਮ, ਤੇ ਨੁਕਸਾਨ ਹੀ ਨੁਕਸਾਨ ਹੈ ਜੀ।
ਤੁਸੀਂ, ਕੀ ਨਾਮ ਤੁਹਾਡਾ?
ਗੁਰਿੰਦਰ ਸਿੰਘ।
ਅਗਨੀਵੀਰ ਯੋਜਨਾ ਬਾਰੇ ਜਾਣਦੇ ਹੋ ਕੁਛ?
ਦੇਖੋ, ਅੱਜ ਦੀ ਮੌਜੂਦਾ ਸਰਕਾਰ ਨੇ ਆਰਥਿਕ ਸੰਕਟ ਤੋਂ ਨਿਕਲਣ ਵਾਸਤੇ, ਰਾਜਨੀਤਿਕ ਸੰਕਟ ਨੂੰ ਦੂਰ ਕਰਨ ਵਾਸਤੇ ਇੱਕ ਯੋਜਨਾ ਆਂਦੀ, ਜਿਹੜੀ ਧਨਾਢਾਂ ਦੇ ਪੱਖ 'ਚ ਜਾਂਦੀ ਆ ਤੇ ਗਰੀਬਾਂ ਨੂੰ ਮਾਰਦੀ ਆ। ਸਾਡੇ ਜ਼ਿਮੀਂਦਾਰਾਂ ਦੇ ਬੱਚੇ ਖਾ ਪੀ ਕੇ ਜਵਾਨ ਹੋ ਜਾਂਦੇ ਸਨ ਤੇ ਉਹਨਾਂ ਨੂੰ ਇੱਕ ਰੁਜ਼ਗਾਰ ਦਾ ਸਾਧਨ ਮਿਲਦਾ ਸੀ। ਉਹ ਕੁਝ ਸਮਾਂ ਨੌਕਰੀ ਕਰਕੇ ਆਪਣੀ ਪੈਨਸ਼ਨ ਲੈ ਕੇ ਆਪਣਾ ਪਰਿਵਾਰ ਪਾਲਦੇ ਸਨ। ਪਰ ਅਗਨੀਵੀਰ ਯੋਜਨਾ 'ਚ ਇਹ ਬਿਲਕੁਲ ਉਲਟ ਗੱਲ ਹੋ ਗਈ ਆ ਕਿ ਸਿਰਫ 4 ਸਾਲ ਬੱਚਾ, ਅਜੇ ਮੁੱਛ ਫੁੱਟ ਦਾ ਮੁੰਡਾ ਭਰਤੀ ਹੁੰਦਾ ਵਾ, 4 ਸਾਲ ਅੱਖ ਦੇ ਝਮੱਕੇ 'ਚ ਲੰਘ ਜਾਂਦੇ ਆ। ਜਦੋਂ ਉਹ ਉਸ ਵੇਲੇ ਜੇ ਕੋਈ ਲੜਾਈ ਲੱਗ ਜਾਏ, ਉਸ ਵੇਲੇ ਜੇ ਕੋਈ ਬਿਪਤਾ ਬਣ ਜਾਏ, ਤਾਂ ਉਹ ਦੋ ਲਹਿਰਾਂ ਬਣ ਜਾਣਗੀਆਂ, ਇੱਕ 4 ਸਾਲ ਵਾਲੀ ਫੌਜ ਤੇ ਇੱਕ ਉਹ ਦੂਸਰੀ ਫੌਜ। ਜਦੋਂ ਦੋ ਫੌਜਾਂ ਹੋ ਜਾਣਗੀਆਂ, ਉਹਨਾਂ ਦੇ ਮਨ ਦੇ ਅੰਦਰ ਵਿਚਾਰ ਵੀ ਵੱਖ-ਵੱਖ ਆਉਣਗੇ। ਉਹ ਵਿਚਾਰ ਜਦੋਂ ਆਉਣਗੇ ਤਾਂ ਉਸ ਵੇਲੇ ਸਾਡੀ ਲੜਾਈ ਵਿੱਚ ਉਹ ਸਾਨੂੰ ਉਹ ਸਫਲਤਾ ਨਹੀਂ ਮਿਲੇਗੀ ਜਿਹੜੀ ਸਫਲਤਾ ਦੀ ਅਸੀਂ ਆਸ ਰੱਖਦੇ ਹਾਂ। ਇੱਕ ਦੇਸ਼ ਦੀ ਸੁਰੱਖਿਆ ਵਾਸਤੇ ਇਹ ਸਭ ਤੋਂ ਵੱਡਾ ਸਾਡਾ ਨੁਕਸਾਨ ਹੈ।
ਪਰ ਦੇਸ਼ ਦਾ ਨੌਜਵਾਨ ਤੇ ਬਾਰ-ਬਾਰ ਜ਼ਿਆਦਾਤਰ ਹੁਣ ਭੱਜ ਭੱਜ ਕੇ ਜਾ ਰਿਹਾ ਭਰਤੀ ਹੋਣ ਵਾਸਤੇ, ਉਹਦਾ ਕੀ ਕਾਰਨ?
ਦੇਸ਼ ਦੇ ਅੰਦਰ ਲਗਭਗ ਇਸ ਵੇਲੇ 11 ਕਰੋੜ ਨੌਜਵਾਨ ਜਿਹੜਾ ਵਿਹਲਾ ਵਾ, ਮਰਦਾ ਕੀ ਨਹੀਂ ਕਰਦਾ। ਇਸ ਵਾਸਤੇ ਉਹ ਨੌਜਵਾਨ ਕੋਈ ਨਾ ਕੋਈ ਹੱਥ ਪੱਲਾ ਮਾਰ ਰਹੇ ਨੇ, ਜਿਹਦੇ ਨਾਲ ਉਹਨਾਂ ਦੇ ਕੋਈ 2-4 ਸਾਲ ਜਿਹੜੇ ਲੰਘ ਸਕਦੇ। ਪਰ ਇਹਦਾ ਆਉਣ ਦੀ ਹੋਲ ਜਿਹੜਾ ਵਾ ਅਸਰ ਆ, ਇਹ ਕਾਰਪੋਰੇਟ ਜਿਹੜੇ ਵੱਡੇ ਵੱਡੇ ਬੰਦੇ ਆ, ਉਹਨਾਂ ਦੇ ਹੋਟਲਾਂ ਅੱਗੇ, ਉਹਨਾਂ ਦੇ ਬੈਂਕਾਂ ਅੱਗੇ ਤੇ ਉਹਨਾਂ ਦੇ ਹੋਰ ਇੱਦਾਂ ਦੀਆਂ ਨਿੱਜੀ ਜਿਹੜਾ ਉਹ ਫੌਜਾਂ ਬਣ ਗਈਆਂ ਤੇ ਉਹਨਾਂ ਦੀ ਰਾਖੀ ਕਰਨਗੀਆਂ, ਇਹ ਦੇਸ਼ ਸੇਵਾ ਦੀ ਰਾਖੀ ਨਹੀਂ ਕਰਨਗੇ।
ਅਸੀਂ ਹੋਰ ਦੇਖਦੇ ਹਾਂ, ਬਾਜ਼ਾਰ ਦੇ ਵਿੱਚ ਖੜੇ ਹਾਂ ਇਸ ਵਕਤ। ਔਰ ਹਾਂਜੀ।
ਹਾਂਜੀ।
ਸਤਿ ਸ਼੍ਰੀ ਅਕਾਲ, ਕੀ ਨਾਮ?
ਮੇਰਾ ਜੀ ਸੰਜੀਵ ਕੁਮਾਰ।
ਅਗਨੀਵੀਰ ਯੋਜਨਾ ਬਾਰੇ ਜਾਣਦੇ ਹੋ?
ਹਾਂਜੀ, ਜਿਹੜੇ ਹੁਣ ਆਪ ਲੜਕੇ ਭਰਤੀ ਕੀਤੇ ਨੇ।
ਹਾਂਜੀ।
ਹਾਂਜੀ।
ਇਹ ਠੀਕ ਯੋਜਨਾ ਜਾਂ ਮਾੜੀ ਹੈ?
ਵੇਖੋ ਜੀ, ਹੈ ਤੇ ਠੀਕ ਹੈ, ਚਲੋ ਬੇਰੁਜ਼ਗਾਰ ਲੋਕੀ ਨਿਆਣੇ ਫਿਰਦੇ ਸੀ ਤੇ ਸਰਕਾਰ ਨੇ ਮਤਲਬ ਕਿ ਸੈਂਟਰ ਨੇ ਸਕੀਮ ਕੱਢੀ। ਹਾਂਜੀ, ਪਰ ਕਹਿਣ ਦਾ ਮਤਲਬ ਇਹ ਆ ਵੀ ਕੱਲ੍ਹ ਨੂੰ ਉਹ ਸ਼ਹੀਦ ਹੋ ਜਾਂਦੇ ਨੇ ਤੇ ਮਤਲਬ ਕਿ ਉਹਨਾਂ ਦਾ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਣਾ। ਪਰ ਉਹ ਵੇਖੋ, ਮੇਰੀ ਗੱਲ ਸੁਣੋ, ਜਦੋਂ ਫੌਜ ਦੇ ਵਿੱਚ ਲੜਦੇ ਉਹਨਾਂ ਸ਼ਹੀਦ ਹੋ ਜਾਣਾ ਵਾ ਤੇ ਉਹਨਾਂ ਨੂੰ ਵੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਉਹਨਾਂ ਦੀ ਪੈਨਸ਼ਨ ਲਾਈ ਜਾਵੇ। ਹਾਂਜੀ।
ਪੈਨਸ਼ਨ ਵੀ ਨਹੀਂ ਮਿਲਣੀ, ਸ਼ਹੀਦ ਦਾ ਦਰਜਾ ਵੀ ਨਹੀਂ ਮਿਲਣਾ।
ਹਾਂਜੀ।
ਤੇ ਇਹ ਜਿਹੜਾ ਜਵਾਨ ਅਗਰ ਸ਼ਹੀਦ ਹੋ ਜਾਂਦਾ ਤਾਂ ਉਹਦੇ ਮਾਪਿਆਂ ਨੂੰ ਵੀ ਕੁਝ ਨਹੀਂ ਮਿਲਣਾ।
ਹਾਂਜੀ। ਉਹ ਵੇਖੋ ਮਹਾਰਾਜ, ਜਦੋਂ ਵੇਖੋ ਉਹ ਵੀ ਸ਼ਹੀਦ ਉਹ ਹੋ ਜਾਂਦਾ ਫੌਜੀ ਜਿਹੜਾ ਮਤਲਬ ਕਿ 3-4 ਸਾਲ ਬਾਅਦ ਰਿਟਾਇਰ ਹੋਣਾ ਵਾ, ਤੇ ਜਿਹੜਾ 15 ਸਾਲ ਬਾਅਦ ਹੁੰਦਾ ਫੌਜੀ, ਉਹਨੇ ਵੀ ਸ਼ਹੀਦ ਹੋ ਜਾਣਾ।
ਇਹ ਠੀਕ ਹੈ ਜਾਂ ਗਲਤ ਹੈ?
ਉਹਨੂੰ ਪੈਨਸ਼ਨ ਵੀ ਮਿਲਦੀ ਹੈ, ਸਭ ਕੁਝ, ਉਹਨੂੰ ਸ਼ਹੀਦ ਦਾ ਦਰਜਾ ਵੀ ਮਿਲਦਾ ਵਾ ਤੇ ਉਹ ਮਤਲਬ ਕਿ ਉਹਨਾਂ ਨੂੰ ਨੌਕਰੀ ਵੀ ਮਿਲਦੀ ਹੈ। ਹਾਂਜੀ, ਇਹ ਕੰਮ ਨਹੀਂ ਹੋਣਾ, ਕਾਣੀ ਵੰਡ ਨਹੀਂ ਹੋਣੀ ਚਾਹੀਦੀ। ਚਲੋ ਉਹ ਵੀ ਸ਼ਹੀਦ ਹੁੰਦੇ ਨੇ, ਉਹ ਵੀ ਸ਼ਹੀਦ ਹੁੰਦੇ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ ਗੁਰਸ਼ਿਰਪਾਲ ਸਿੰਘ, Daily Post Punjab Haryana Himachal.